ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਅੱਜ ਦਿਖਾ ਰਹੇ ਹਾਂ ਕੌਮੀ ਮਾਰਗ ਬਠਿੰਡਾ ਚੰਡੀਗੜ੍ਹ NH 7 ਤੇ ਸਥਿਤ ਗੁਰਦੁਆਰਾ ਸੋਹੀਆਣਾ ਸਾਹਿਬ, ਪਾਤਸ਼ਾਹੀ ਨੌਵੀਂ, ਧੌਲਾ ਨੇੜੇ ਖੁੱਡੀ ਖੁਰਦ, ਬਰਨਾਲਾ। ਇਹ ਨੈਸ਼ਨਲ ਹਾਈਵੇ NH 7 ਹੈ। ਮੇਰੇ ਸੱਜੇ ਹੱਥ ਇੱਧਰ ਬਠਿੰਡਾ ਹੈ, ਇੱਧਰ ਮੇਰੇ ਖੱਬੇ ਹੱਥ ਬਰਨਾਲਾ ਹੈ। ਇਹ ਕੌਮੀ ਮਾਰਗ ਤੇ ਸਥਿਤ ਹੈ। ਆ ਤੁਹਾਨੂੰ ਹੋਰਡਿੰਗ ਵੀ ਦਿਖਾ ਦਿੰਦੇ ਆ। ਪਿੰਡ ਖੁੱਡੀ ਖੁਰਦ, ਜਿੱਥੇ ਗੁਰਦੁਆਰਾ ਸੋਹੀਆਣਾ ਸਾਹਿਬ ਪਾਤਸ਼ਾਹੀ ਨੌਵੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਇਸ ਸਥਾਨ ਤੇ ਆਏ ਸਨ। ਅੱਛਾ, ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਗੁਰਸਾਗਰ ਗੁਰਦੁਆਰਾ ਮਸਤੂਆਣਾ ਸਾਹਿਬ ਵਿਖੇ ਟਰੱਕਾਂ ਵਾਲੇ, ਛੋਟੀਆਂ ਵੱਡੀਆਂ ਗੱਡੀਆਂ ਵਾਲੇ, ਯਾਤਰਾ ਵਾਲੇ ਸੁੱਖ ਸ਼ਾਂਤੀ ਤੇ ਚੜ੍ਹਦੀ ਕਲਾ ਲਈ ਦੇਗ ਕਰਵਾਉਂਦੇ ਨੇ, ਅਰਦਾਸ ਕਰਵਾਉਂਦੇ ਨੇ ਕਿ ਵਾਹਿਗੁਰੂ ਪਰਿਵਾਰਾਂ ਤੇ ਅਤੇ ਸਾਡੀ ਯਾਤਰਾ ਜਾਂ ਸਾਡਾ ਜੋ ਸਫ਼ਰ ਹੈ ਉਸ ਨੂੰ ਸਫਲ ਬਣਾਈ। ਉਸੇ ਤਰ੍ਹਾਂ ਹੀ ਖੁੱਡੀ ਖੁਰਦ ਵਿਖੇ ਨੈਸ਼ਨਲ ਹਾਈਵੇ ਤੇ ਕੜਾਹ ਪ੍ਰਸ਼ਾਦ ਦਾ ਕਾਊਂਟਰ ਸ਼ੁਰੂ ਕਰ ਦਿੱਤਾ ਗਿਆ ਹੈ। ਗੁਰੂ ਘਰ ਵੱਲੋਂ ਜਿੱਥੇ ਕੜਾਹ ਪ੍ਰਸ਼ਾਦ ਦਾ ਕਾਊਂਟਰ ਸ਼ੁਰੂ ਕੀਤਾ ਗਿਆ ਹੈ, ਉੱਥੇ ਆਉਣ ਜਾਣ ਵਾਲੀਆਂ ਸੰਗਤਾਂ ਲਈ ਲੰਗਰ ਦਾ ਵੀ ਪ੍ਰਬੰਧ ਇਸ ਸਥਾਨ ਤੇ ਕੀਤਾ ਗਿਆ ਹੈ। ਤੁਹਾਨੂੰ ਅਸੀਂ ਗੁਰਦੁਆਰਾ ਸੋਹੀਆਣਾ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ। ਮੇਰੇ ਪਿੱਛੇ, ਇਸ ਸਥਾਨ ਦੇ ਪਿੱਛੇ ਗੁਰਦੁਆਰਾ ਸੋਹੀਆਣਾ ਸਾਹਿਬ ਹੈ। ਕੌਮੀ ਮਾਰਗ NH 7 ਤੋਂ ਥੋੜ੍ਹੀ ਦੂਰੀ ਤੇ ਉਹ ਤੁਹਾਨੂੰ ਦਿਖਾ ਰਹੇ ਹਾਂ ਗੁਰਦੁਆਰਾ ਸੋਹੀਆਣਾ ਸਾਹਿਬ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋਣ ਲਈ ਗੁਰੂ ਘਰ ਵਿਖੇ ਆਉਂਦੀਆਂ ਨੇ। ਉਹਨਾਂ ਵੱਲੋਂ ਹੀ ਹਾਈਵੇ ਤੇ ਕੜਾਹ ਪ੍ਰਸ਼ਾਦ ਦਾ ਕਾਊਂਟਰ ਸ਼ੁਰੂ ਕੀਤਾ ਗਿਆ ਹੈ। ਆਉਣ ਜਾਣ ਵਾਲੇ ਇਸ ਸਥਾਨ ਤੇ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਜਾਂਦੇ ਨੇ, ਤਾਂ ਜੋ ਸੁੱਖ ਸ਼ਾਂਤੀ ਰਹੇ। ਗੁਰੂ ਦਾ ਲੰਗਰ ਅਤੁੱਟ ਚੱਲਦਾ ਹੈ। ਤਿਲਕ ਜਬੂ ਰਾਖਾ ਪ੍ਰਭੂ ਤਾ ਕਾ, ਧਰਮ ਹੇਤ ਸਾਕਾ ਜਿਨ ਕੀਆ, ਕੀਨੋ ਬੜੋ ਕਲੂ ਮੈਂ ਸਾਕਾ, ਸੀਸ ਦਿਆ ਪਰ ਸਿਰ ਨਾ ਦਿਆ। ਇੱਧਰ ਇਹ ਜੋ ਤੁਹਾਨੂੰ ਅਸੀਂ ਖੁੱਡੀ ਖੁਰਦ ਪਿੰਡ ਦਾ ਗੇਟ ਦਿਖਾ ਰਹੇ ਹਾਂ, ਇਸ ਤੇ ਵੀ ਲਿਖਿਆ ਹੋਇਆ, ਆਓ ਇਸ ਕਰੀਰ ਸਾਹਿਬ ਨਾਲ ਗੁਰੂ ਜੀ ਦੇ ਸੰਮਤ 1722 ਸਨ 1665 ਨੂੰ ਘੋੜਾ ਬੰਨ੍ਹਿਆ ਸੀ। ਉਸ ਇਤਿਹਾਸਕ ਕਰੀਰ ਸਾਹਿਬ ਦੇ ਉਸ ਸਥਾਨ ਤੇ ਦਰਸ਼ਨ ਵੀ ਹੁੰਦੇ ਨੇ। ਆ ਦੂਸਰੀ ਸਾਈਡ ਇਹਦੇ ਲਿਖਿਆ ਹੋਇਆ ਹੈ, ਜਿਸ ਛੱਪੜੀ ਵਿੱਚ ਗੁਰੂ ਜੀ ਨੇ ਸੰਮਤ 1722 ਸਨ 1665 ਈਸਵੀ ਨੂੰ ਪੰਜ ਇਸ਼ਨਾਨਾ ਕੀਤਾ, ਸੋਹੀਵਾਲ ਕਹੇ ਤੈ ਨਾਮੂ, ਉਤਰੇ ਤਹਾਂ ਸੁਚੇਤਾ ਕੀਨੀ। ਉਸ ਇਤਿਹਾਸਕ ਸਰੋਵਰ ਦੇ ਦਰਸ਼ਨ ਵੀ ਉਸ ਸਥਾਨ ਤੇ ਗੁਰੂ ਘਰ ਵਿਖੇ ਹੁੰਦੇ ਨੇ। ਸੰਗਤਾਂ ਵੱਡੀ ਗਿਣਤੀ ਵਿੱਚ ਗੁਰਦੁਆਰਾ ਸੋਹੀਆਣਾ ਸਾਹਿਬ ਵਿਖੇ ਨਤਮਸਤਕ ਹੋਣ ਲਈ ਆਉਂਦੀਆਂ ਨੇ। ਬਹੁਤ ਵਧੀਆ ਸਥਾਨ ਬਣਾਇਆ ਗਿਆ ਹੈ ਸੰਗਤਾਂ ਲਈ, ਜਿੱਥੇ 24 ਘੰਟੇ ਲੰਗਰ, ਚਾਹ ਦਾ ਲੰਗਰ, ਪ੍ਰਸ਼ਾਦਾ ਛਕਾਇਆ ਜਾਂਦਾ ਹੈ ਪ੍ਰਬੰਧਕਾਂ ਵੱਲੋਂ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਇੱਕ ਵਾਰੀ ਫੇਰ ਦੂਰੋਂ ਦਰਸ਼ਨ ਕਰਵਾ ਦਿੰਦੇ ਆ ਇਸ ਸਥਾਨ ਦੇ, ਗੁਰਦੁਆਰਾ ਸੋਹੀਆਣਾ ਸਾਹਿਬ ਪਾਤਸ਼ਾਹੀ ਨੌਵੀਂ। ਇਹ ਕੌਮੀ ਮਾਰਗ ਬਠਿੰਡਾ ਚੰਡੀਗੜ੍ਹ NH ਤੇ ਸਥਿਤ ਹੈ। ਤਪੇ ਤੋਂ ਤਕਰੀਬਨ 9-10 ਕਿਲੋਮੀਟਰ ਦੂਰੀ ਤੇ ਬਰਨਾਲੇ ਵਾਲੇ ਪਾਸੇ ਨੂੰ ਸਥਿਤ ਹੈ ਤੇ ਇੱਥੋਂ ਬਰਨਾਲਾ ਤਕਰੀਬਨ 7-8 ਕਿਲੋਮੀਟਰ ਦੂਰੀ ਤੇ ਹੈ। ਆਹ ਟਰੱਕਾਂ ਵਾਲੇ ਵੀਰ, ਟਰੈਕਟਰਾਂ ਵਾਲੇ ਵੀਰ ਇੱਥੇ ਗੁਰੂ ਦਾ ਲੰਗਰ ਵੀ ਛਕਦੇ ਨੇ ਤੇ ਕੜਾਹ ਪ੍ਰਸ਼ਾਦ ਦੀ ਦੇਗ ਵੀ ਇਸ ਸਥਾਨ ਤੇ ਕਰਵਾ ਕੇ ਜਾਂਦੇ ਨੇ। ਤਾਂ ਬਹੁਤ ਹੀ ਭਾਗਾਂ ਵਾਲਾ ਸਥਾਨ ਹੈ। ਤੁਸੀਂ ਵੀ ਜ਼ਰੂਰ ਇੱਕ ਵਾਰੀ ਗੁਰਦੁਆਰਾ ਸੋਹੀਆਣਾ ਸਾਹਿਬ ਪਾਤਸ਼ਾਹੀ ਨੌਵੀਂ ਧੌਲਾ, ਨੇੜੇ ਖੁੱਡੀ ਖੁਰਦ ਬਰਨਾਲਾ ਵਿਖੇ ਜ਼ਰੂਰ ਨਤਮਸਤਕ ਹੋ ਕੇ ਜਾਇਓ। ਪਰਿਵਾਰਾਂ ਦੀ ਚੜ੍ਹਦੀ ਕਲਾ ਅਤੇ ਸੁੱਖ ਸ਼ਾਂਤੀ ਲਈ ਅਰਦਾਸ ਕਰਿਓ। ਇਸ ਸਥਾਨ ਤੇ ਵਿਗੜੇ ਹੋਏ ਕਾਰਜ ਸਫਲ ਹੁੰਦੇ ਨੇ।